ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ Sehaj Mani ਦੇ ਘਰ ਨਾ ਬੇਬੀ ਨੇ ਜਨਮ ਲਿਆ ਏ ਤੇ ਉਹਨਾਂ ਨੇ ਲਾਈਵ ਆ ਕੇ ਖੁਦ ਹੀ ਦੱਸਿਆ ਹੈ ਕਿ ਉਹਨਾਂ ਨੇ ਵੀ ਕਿਸੇ ਵੀ ਚੈਨਲ ਦੇ ਉੱਤੇ, ਹੈ ਨਾ, ਜਾਂ ਸਾਡਾ ਪੰਜਾਬ ਟੀਮ ਦਾ ਪੰਜਾਬ ਟੀਮ, ਹੈ ਨਾ, ਵਿੱਕੀ ਕੰਵਲ ਹੋਰੀ ਜਾਂ Sehaj Mani ਹੋਣੀ ਜਾਂ ਸ਼ੇਰਾ ਰਿਆਲ ਟੀਵੀ ਹੋਰਾਂ ਨੇ, ਕਿਸੇ ਨੇ ਵੀ ਵੱਲੋਂ ਕੋਈ ਵੀ ਮਤਲਬ ਕਿ ਵਲੋਗ ਜਾਂ ਵੀਡੀਓ ਨਹੀਂ ਪਾਈ ਗਈ ਜਿਸ ਵੀ ਬੱਚੇ ਦੀ ਜਾਂ Sehaj Mani ਦੇ ਘਰ ਵੀ ਬੇਬੀ ਹੋਇਆ ਵੇ, ਕੋਈ ਵੀ ਉਹਨਾਂ ਵੱਲੋਂ ਵੀਡੀਓ ਨਹੀਂ ਪਾਈ ਗਈ। ਬਸ ਸਿਰਫ Sehaj Mani ਨੇ ਇੰਸਟਾਗ੍ਰਾਮ ਉੱਤੇ ਇੱਕ ਪੋਸਟ ਪਾਈ ਸੀ, ਹੈ ਨਾ, ਬੇਬੀ ਨੂੰ ਚੁੱਕ ਕੇ ਪੋਸਟ ਪਾਈ ਸੀ, ਜਿਸ ਤੋਂ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਉਹਨਾਂ ਦੇ ਬੇਬੀ ਹੋਇਆ ਹੈ। ਪਰ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਸੀ ਕਿ ਉਹਨਾਂ ਨੂੰ ਕਿ ਤੁਸੀਂ ਕਿਉਂ ਨਹੀਂ ਦੱਸ ਰਹੇ ਬੇਬੀ ਬੁਆਏ ਹੋਇਆ ਜਾਂ ਬੇਬੀ ਗਰਲ ਹੋਈ ਆ, ਹੈ ਨਾ, ਜਾਂ ਬੇਬੀ ਦਾ ਵਲੋਗ ਕਿਉਂ ਨਹੀਂ ਪਾਇਆ। ਤੇ ਫਿਰ ਉਸ ਤੋਂ ਬਾਅਦ ਸਹਿਜ ਦੇ ਮਨੀ ਤੇ ਸਹਿਜ ਨੇ ਲਾਈਵ ਆ ਕੇ ਦੱਸਿਆ ਹੈ ਕਿ ਉਹਨਾਂ ਨੇ ਵੀਡੀਓ ਜਾਂ ਪੋਸਟ ਕਿਉਂ ਨਹੀਂ ਪਾਈ ਬੇਬੀ ਦੀ, ਹੈ ਨਾ। ਤੇ ਉਹ ਥੋੜ੍ਹਾ ਟਾਈਮ ਪਹਿਲਾਂ ਹੀ ਲਾਈਵ ਆਏ ਸੀਗੇ ਤੇ ਉਸ ਤੋਂ ਬਾਅਦ, ਹੈ ਨਾ, ਉਹ ਬੱਚੇ ਲਈ ਸਮਾਨ ਸ਼ਾਪਿੰਗ ਕਰਨ ਆਏ ਸੀਗੇ ਤੇ ਉਹਨਾਂ ਨੇ ਦੱਸਿਆ ਸੀ ਕਿ ਵੀ ਉਹ ਕਿਉਂ ਨਹੀਂ ਉਹਨਾਂ ਨੇ, ਹੈ ਨਾ, ਵੀਡੀਓ ਜਾਂ ਵਲੋਗ ਪਾਇਆ। ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਜਲਦੀ ਹੀ ਇਹ ਵੀਡੀਓ ਵਲੋਗ ਪਾਉਣਗੇ, ਹੈ ਨਾ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ Sehaj Mani ਦਾ ਜਿਹੜਾ ਉਹਨਾਂ ਦੇ ਘਰ ਬੇਟੇ ਨੇ ਜਨਮ ਲਿਆ ਹੈ, ਇਹ ਖੁਦ ਹੀ ਸਹਿਜ ਦੇ ਮੰਮਾ ਦੇ ਮਤਲਬ ਕਿ ਮੂੰਹ ਦੇ ਵਿੱਚੋਂ ਬੋਲਿਆ ਗਿਆ ਹੈ, ਹੈ ਨਾ, ਕਿ ਮੁੰਡਾ ਠੀਕ ਨਹੀਂ ਕਰਕੇ ਵੀ ਉਹਨਾਂ ਨੇ ਤਾਂ ਨਹੀਂ ਪੋਸਟ ਕੋਈ ਪਾਈ, ਹੈ ਨਾ, ਵੀ ਮੁੰਡਾ ਠੀਕ ਨਹੀਂ ਸੀਗਾ। ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹਨਾਂ ਦੇ ਬੇਬੀ ਬੁਆਏ ਹੀ ਹੋਇਆ ਹੈ। ਤੇ ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਬੇਬੀ 9 ਦਿਨ ਦਾ ਹੋ ਗਿਆ ਹੈ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਸਾਰੇ ਲੋਕ ਇਹ ਮੈਸੇਜ ਕਰ ਰਹੇ ਸੀ ਕਿ ਨਾਰਮਲ ਡਿਲੀਵਰੀ ਹੋਈ ਹੈ ਜਾਂ ਸਜੇਰੀਅਨ ਹੋਇਆ ਹੈ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਮਣੀ ਦੇ ਸਜੇਰੀਅਨ ਦੇ ਨਾਲ ਬੇਬੀ ਬੁਆਏ ਹੋਇਆ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਉਹਨਾਂ ਨੇ ਦੱਸਿਆ ਸੀ ਕਿ ਉਹ ਪੋਸਟ ਜਾਂ ਵੀਡੀਓ ਕਿਉਂ ਨਹੀਂ ਪਾਈ, ਹੈ ਨਾ। ਤੇ ਉਹਨਾਂ ਨੇ ਦੱਸਿਆ ਹੈ ਕਿ ਬੇਬੀ ਦੀ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਸੀ, ਬੇਬੀ ਨੂੰ ਮਤਲਬ ਕਿ ਇਨਫੈਕਸ਼ਨ ਹੋ ਗਈ ਸੀਗੀ, ਹੈ ਨਾ, ਜਿਸ ਦੇ ਕਾਰਨ ਬੇਬੀ ਹੌਸਪੀਟਲ ਦੇ ਵਿੱਚ ਹੀ ਸੀਗਾ। ਤੇ ਜਿਹੜੀ ਉਹਨਾਂ ਦੀ ਮੰਮਾ ਜੀ ਗਏ ਸੀਗੇ, ਹੈ ਨਾ, ਉਹ ਹੌਸਪੀਟਲ ਦੇ ਵਿੱਚ ਹੀ ਗਏ ਸੀਗੇ, ਹੈ ਨਾ, ਹੁਣ ਹੀ ਉਹਨਾਂ ਦੇ ਮੰਮੀ ਗਏ ਸੀਗੇ। ਤੇ ਉਹ ਇਸ ਕਰਕੇ ਉਹਨਾਂ ਨੇ ਕੋਈ ਵਲੋਗ ਜਾਂ ਕੋਈ ਪੋਸਟ ਨਹੀਂ ਪਾਈ ਗੀ ਉੱਦਾਂ ਦੀ ਬਾਅਦ ਵਿੱਚ, ਹੈ ਨਾ। ਸਿਰਫ ਇੱਕ ਪੋਸਟ 'ਤੇ ਉਹਨਾਂ ਨੇ ਦੱਸਤਾ ਸੀਗਾ ਆਪਣੇ ਸਭ ਪਿਆਰ ਕਰਨ ਵਾਲਿਆਂ ਨੂੰ, ਹੈ ਨਾ, ਕਿ ਵੀ ਸਾਡੇ ਬੇਬੀ ਹੋ ਗਿਆ ਹੈ। ਪਰ ਅਜੇ ਤੱਕ ਉਹਨਾਂ ਨੇ ਕੁਛ ਵੀ ਰਿਵੀਲ ਨਹੀਂ ਕੀਤਾ ਸੀ, ਜਾਂ ਬੇਬੀ ਗਰਲ ਹੈ ਜਾਂ ਬੇਬੀ ਬੁਆਏ ਹੈ ਜਾਂ ਬੇਬੀ ਕਿੰਨੇ ਦਿਨ ਦਾ ਹੋ ਗਿਆ ਹੈ, ਤੇ ਨਾ ਹੀ ਕੋਈ ਨੇਮ ਬੰਨੀ ਦਾ ਕੁਛ ਵੀ ਮਤਲਬ ਕਿ ਉਹਨਾਂ ਨੇ ਨਹੀਂ ਦਿਖਾਇਆ ਗਾ। ਹਾਲਾਂਕਿ ਉਹਨਾਂ ਨੇ ਦੱਸਿਆ ਹੈ ਕਿ ਹੁਣ ਬੇਬੀ ਬਿਲਕੁਲ ਠੀਕ ਆ, ਹੈ ਨਾ, ਮਣੀ ਵੀ ਠੀਕ ਆ, ਬੇਬੀ ਵੀ ਠੀਕ ਆ। ਹੁਣ ਬਹੁਤ ਜਲਦੀ ਉਹ ਆਪਣੇ ਸਾਹਮਣੇ ਵਲੋਗ ਵੀਡੀਓਜ਼ ਲੈ ਕੇ ਆਉਣਗੇ, ਹੈ ਨਾ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਹਰ ਕਿਤੇ ਉਹ ਵੀਡੀਓ ਪਾਉਣਗੇ, ਹੈ ਨਾ। ਤੇ ਸਾਡਾ ਪੰਜਾਬ ਟੀਮ ਵਾਲੇ ਵੀ ਉਹਨਾਂ ਆਪਾਂ ਨੂੰ ਪਤਾ ਹੀ ਹੈ ਕਿ ਉਹ ਖੁਸ਼ੀ ਦੀ ਆਪਣੇ ਨਾਲ ਹਰ ਇੱਕ ਖੁਸ਼ੀ ਗਮੀ ਸ਼ੇਅਰ ਕਰਦੇ ਆ, ਤੇ ਬਹੁਤ ਹੀ ਜਲਦ ਉਹ ਵੀ ਵੀਡੀਓ ਪਾਉਣਗੇ, ਹੈ ਨਾ, ਆਪਣੇ ਚੈਨਲ ਤੇ। ਤੇ ਭੂਆ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਯਾਨੀ ਕਿ ਸਹਿਜ ਤੇ ਮਨੀ ਛੇੜਾ ਰਿਆ ਟੀਵੀ, ਹੈ ਨਾ, ਤੇ ਉਹ ਵੀ ਪੋਸਟ ਪਾਉਣਗੇ, ਹੈ ਨਾ, ਬੇਬੀ ਦੀ। ਉਹ ਬੇਬੀ ਠੀਕ ਨਹੀਂ ਕਰਕੇ, ਇਸ ਕਰਕੇ ਹੀ ਉਹਨਾਂ ਨੇ ਕੋਈ ਪੋਸਟ ਜਾਂ ਵੀਡੀਓ ਨਹੀਂ ਪਾਈ ਹੈ ਨਾ। ਟੈਨਸ਼ਨ ਹੋ ਜਾਂਦੀ ਹੈ ਸਾਰਿਆਂ ਨੂੰ, ਹੈ ਨਾ, ਕਿਉਂਕਿ ਜਦੋਂ ਬੱਚਾ ਹੁੰਦਾ ਵਾ, ਹੈ ਨਾ, ਉਸ ਤੋਂ ਬਾਅਦ ਕਿ ਉਹ ਟੈਨਸ਼ਨ ਹਰ ਇੱਕ ਨੂੰ ਹੀ ਹੁੰਦੀ ਹੈ ਕਿ ਬੱਚਾ ਠੀਕ ਹੋਵੇ, ਪਰਮਾਤਮਾ ਕਰੇ। ਪਰ ਉਹਨਾਂ ਨੇ ਖੁਦ ਦੱਸਿਆ ਹੈ ਕਿ ਬੇਬੀ ਹੁਣ ਠੀਕ ਆ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਆ। ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਹੈ ਨਾ, ਉਹਨਾਂ ਦੇ ਬੱਚੇ ਨੂੰ ਜਲਦੀ ਠੀਕ ਕਰਨ, ਹੈ ਨਾ, ਸਭ ਕੁਝ ਠੀਕ ਹੋਵੇ ਤੇ ਬੱਚੇ ਦੀ ਲੰਬੀ ਉਮਰ ਹੋਵੇ ਤੇ ਆਪਣੇ ਹੱਸਦੇ ਵਸਦੇ ਪਰਿਵਾਰ ਨੂੰ, ਹੈ ਨਾ, ਇੱਦਾਂ ਹੀ ਉਹ ਹੱਸਦੇ ਵਸਦੇ ਰਹਿਣ, ਹੈ ਨਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।